ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਦਰਸ਼ਨ ਕਰਾਂਗੇ ਹਿਮਾਚਲ ਪ੍ਰਦੇਸ਼ ਦੇ ਮੰਡੀ ਸ਼ਹਿਰ ਦੇ ਵਿੱਚ ਬਹੁਤ ਹੀ ਸੁੰਦਰ ਪਹਾੜੀਆਂ ਦੀ ਗੋਦ ਦੇ ਵਿੱਚ ਵਸਿਆ ਹੋਇਆ ਗੁਰਦੁਆਰਾ ਗੁਰੂ ਗੋਬਿੰਦ ਸਿੰਘ ਜੀ, ਜਿਸ ਨੂੰ ਅਸੀਂ ਮੰਡੀ ਸਾਹਿਬ ਦੇ ਨਾਮ ਦੇ ਨਾਲ ਵੀ ਜਾਣਦੇ ਹਾਂ। ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਰਿਵਾਲਸਰ ਵਿਸਾਖੀ ਦੇ ਮੇਲੇ ਤੇ ਇੱਕ ਮਹੀਨਾ ਗੁਰਸਿੱਖੀ ਦਾ ਪ੍ਰਚਾਰ ਕੀਤਾ। ਇਸ ਤੋਂ ਉਪਰੰਤ ਗੁਰੂ ਜੀ ਮੁੜ ਅਨੰਦਪੁਰ ਸਾਹਿਬ ਜਾਣਾ ਚਾਹੁੰਦੇ ਸਨ। ਸਵੇਰ ਨੂੰ ਮੰਡੀ ਦਾ ਰਾਜਾ ਸਿੱਧਸੈਨ, ਜੋ ਕਿ ਬਾਈ ਧਾਰ ਦੇ ਰਾਜਿਆਂ ਦੇ ਵਿੱਚੋਂ ਇੱਕ ਰਾਜਾ ਸੀ, ਆਪਣੇ ਪਰਿਵਾਰ, ਪੁੱਤਰਾਂ ਤੇ ਕੁਝ ਕਰਮਚਾਰੀਆਂ ਨਾਲ ਸੋਨੇ ਚਾਂਦੀ ਨਾਲ ਸ਼ਿੰਗਾਰੀ ਪਾਲਕੀ ਲੈ ਕੇ ਰਿਵਾਲਸਰ ਪਹੁੰਚਿਆ। ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਚਰਨਾਂ ਤੇ ਨਮਸਕਾਰ ਕਰਕੇ ਬੇਨਤੀ ਕੀਤੀ ਕਿ ਮਹਾਰਾਜ ਜੀ, ਆਪ ਜੀ ਮੰਡੀ ਵਿੱਚ ਚਰਨ ਪਾਓ। ਇਤਨੀ ਨਿਮਰਤਾ, ਪਿਆਰ, ਸਤਿਕਾਰ ਭਾਵਨਾ ਵੇਖ ਕੇ ਗੁਰੂ ਜੀ ਨੇ ਆਪਣੇ ਮੁਖਾਰ ਬਿੰਦ ਤੋਂ ਫਰਮਾਇਆ, ਸਾਚ ਕਹੂੰ ਸੁਨ ਲਿਹੋ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਕਿ ਸੱਚ ਕਹਿ ਰਿਆਂ, ਸਾਰੇ ਜਣੇ ਸੁਣ ਲਵੋ ਕਿ ਜਿਨ੍ਹਾਂ ਨੇ ਪ੍ਰੇਮ ਕੀਤਾ ਹੈ, ਪਿਆਰ ਕੀਤਾ ਹੈ, ਉਹਨਾਂ ਨੇ ਹੀ ਪ੍ਰਭੂ ਨੂੰ ਪਾਇਆ ਹੈ। ਗੁਰੂ ਮਹਾਰਾਜ ਜੀ ਨੇ ਮੰਡੀ ਜਾਣ ਵਾਸਤੇ ਸਿੰਘਾਂ ਨੂੰ ਹੁਕਮ ਕੀਤਾ। ਮਹਾਰਾਜ ਜੀ ਦੇ ਨਾਲ ਪੰਜ ਪਿਆਰੇ, ਚਾਰੇ ਸਾਹਿਬਜ਼ਾਦੇ, ਮਾਤਾ ਗੁਜਰ ਕੌਰ ਜੀ, ਗੁਰੂ ਕੇ ਮਹਿਲ ਅਤੇ ਪੰਜ ਸੌ ਸਿੰਘਾਂ ਦਾ ਜਥਾ ਸੀ। ਹੁਕਮ ਸੁਣ ਤਿਆਰੀ ਕੀਤੀ ਗਈ। ਘੋੜਿਆਂ ਉੱਤੇ ਫੌਜਾਂ ਸਵਾਰ ਹੋਈਆਂ, ਨਗਾਰਾ ਵੱਜਿਆ, ਪਹਾੜੀਆਂ ਗੂੰਜ ਉੱਠੀਆਂ।
ਰਾਜੇ ਮਹਾਰਾਜੇ ਹੈਰਾਨ ਹੋ ਗਏ। ਸਿੰਘਾਂ ਨੇ ਜੈਕਾਰੇ ਬੁਲਾਏ। ਰਾਜਾ ਸਿੱਧ ਸੈਨ ਨੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਬੇਨਤੀ ਕੀਤੀ ਕਿ ਆਪ ਪਾਲਕੀ ਦੇ ਵਿੱਚ ਬੈਠ ਜਾਓ। ਗੁਰੂ ਮਹਾਰਾਜ ਪਾਲਕੀ ਵਿੱਚ ਬੈਠੇ ਅਤੇ ਰਾਜੇ, ਉਸ ਦੇ ਤਿੰਨ ਪੁੱਤਰਾਂ ਅਤੇ ਹੋਰ ਪ੍ਰੇਮੀਆਂ ਨੇ ਗੁਰੂ ਮਹਾਰਾਜ ਜੀ ਨੂੰ ਨਮਸਕਾਰਾਂ ਕੀਤੀਆਂ। ਰਾਜਾ ਅਤੇ ਉਸ ਦੇ ਪੁੱਤਰਾਂ ਨੇ ਪਾਲਕੀ ਨੂੰ ਆਪ ਮੋਢਿਆਂ ਤੇ ਚੁੱਕਿਆ ਤੇ ਸਤਨਾਮ ਦਾ ਜਾਪ ਕਰਦੇ ਮੰਡੀ ਵੱਲ ਨੂੰ ਤੁਰ ਪਏ। ਇਹ ਜੋ ਤੁਸੀਂ ਦਰਸ਼ਨ ਕਰ ਰਹੇ ਹੋ, ਇਹ ਗੁਰੂ ਗੋਬਿੰਦ ਸਿੰਘ ਜੀ ਦੀ ਰਬਾਬ ਹੈ। ਇਹ ਜੋ ਹੁਣ ਤੁਸੀਂ ਦਰਸ਼ਨ ਕਰ ਰਹੇ ਹੋ, ਇਹ ਗੁਰੂ ਗੋਬਿੰਦ ਸਿੰਘ ਜੀ ਦਾ ਪਲੰਘ ਹੈ। ਇਸ ਸਥਾਨ ਤੇ ਗੁਰੂ ਮਹਾਰਾਜ ਨੇ ਛੇ ਮਹੀਨੇ ਅਠਾਰਾਂ ਦਿਨ ਵਿਸ਼ਰਾਮ ਕੀਤਾ। ਤੇ ਇਹ ਜੋ ਬੰਦੂਕ ਤੁਸੀਂ ਦੇਖ ਰਹੇ ਹੋ, ਇਹ ਗੁਰੂ ਗੋਬਿੰਦ ਸਿੰਘ ਜੀ ਦੀ ਬੰਦੂਕ ਹੈ। ਇਹ ਬੰਦੂਕ ਇੱਕ ਸ਼ਰਧਾਲੂ ਨੇ ਮੰਡੀ ਵਿਖੇ ਗੁਰੂ ਗੋਬਿੰਦ ਸਿੰਘ ਜੀ ਨੂੰ ਭੇਟ ਕੀਤੀ ਸੀ। ਰਾਜੇ ਤੇ ਉਸਦੇ ਪੁੱਤਰਾਂ ਦੇ ਮੋਢਿਆਂ ਤੋਂ ਪਾਲਕੀ ਡੇਢ ਗਿੱਠ ਉੱਪਰ ਉੱਪਰ ਸਫ਼ਰ ਕਰਦੇ ਹੋਏ ਮੰਡੀ ਪਹੁੰਚੀ। ਰਾਜ ਮਹਿਲਾਂ ਵਿੱਚ ਉਤਾਰਾ ਕਰਵਾਇਆ ਗਿਆ ਤੇ ਗੁਰੂ ਸਾਹਿਬ ਜੀ ਨੇ ਦੋ ਦਿਨ ਰਾਜ ਮਹਿਲਾਂ ਵਿੱਚ ਵਿਸ਼ਰਾਮ ਕੀਤਾ। ਉਸ ਸਥਾਨ ਦਾ ਨਾਮ ਦਮਦਮਾ ਸਾਹਿਬ ਰੱਖਿਆ ਗਿਆ ਹੈ। ਗੁਰੂ ਜੀ ਨੇ ਮੰਡੀ ਦੇ ਚਾਰੇ ਪਾਸੇ ਘੁੰਮਣਾ ਕੀਤਾ ਤੇ ਘੁੰਮ ਫਿਰ ਕੇ ਪੂਰਬ ਦੇ ਵਿੱਚ ਡੇਰਾ ਲਗਾਇਆ। ਇਸ ਸਥਾਨ ਤੇ ਗੁਰੂ ਮਹਾਰਾਜ ਨੇ ਛੇ ਮਹੀਨੇ ਅਠਾਰਾਂ ਦਿਨ ਵਿਸ਼ਰਾਮ ਕੀਤਾ। ਇਸ ਸਮੇਂ ਦੌਰਾਨ ਗੁਰੂ ਜੀ ਨੇ ਕਈ ਬਖਸ਼ਿਸ਼ਾਂ ਕੀਤੀਆਂ। ਇਲਾਕੇ ਦੇ ਇਰਦ ਗਿਰਦ ਗੁਰੂ ਜੀ ਚਰਨ ਪਾਉਂਦੇ ਸਨ। ਕਈਆਂ ਜੀਵਾਂ ਦਾ ਉਧਾਰ ਕੀਤਾ, ਗੁਰਸਿੱਖੀ ਦਾ ਪ੍ਰਚਾਰ ਕੀਤਾ। ਇੰਨੇ ਸਮੇਂ ਤੋਂ ਬਾਅਦ ਗੁਰੂ ਜੀ ਵਾਪਸ ਸ੍ਰੀ ਅਨੰਦਪੁਰ ਸਾਹਿਬ ਜਾਣਾ ਚਾਹੁੰਦੇ ਸਨ ਤਾਂ ਗੁਰੂ ਜੀ ਨੇ ਰਫਲ ਚਲਾਉਣ ਵਾਸਤੇ ਬਿਆਸ ਦਰਿਆ ਦੇ ਵਿੱਚ ਮਿੱਟੀ ਦੀ ਹਾਂਡੀ ਛੱਡੀ ਤੇ ਨਿਸ਼ਾਨਾ ਲਾਉਣ ਲੱਗੇ। ਰਾਜਾ ਸਿੱਧਰਸੈਨ ਨੇ ਬੇਨਤੀ ਕੀਤੀ ਕਿ ਮਹਾਰਾਜ ਜੀ, ਆਪ ਦੇ ਜਾਣ ਤੋਂ ਬਾਅਦ ਮੇਰਾ ਕੀ ਬਣੇਗਾ? ਮੇਰੇ ਉੱਤੇ ਔਰੰਗਜ਼ੇਬ ਜ਼ੁਲਮ ਕਰੇਗਾ। ਉਸ ਸਮੇਂ ਔਰੰਗਜ਼ੇਬ ਪਹਾੜੀ ਰਾਜਿਆਂ ਤੇ ਬੜਾ ਜ਼ੁਲਮ ਕਰਦਾ ਸੀ, ਬੜੀਆਂ ਲੁੱਟਾਂ ਖੋਹਾਂ ਕਰਦਾ ਸੀ।
ਇਹ ਜੋ ਸਥਾਨ ਤੁਸੀਂ ਦੇਖ ਰਹੇ ਹੋ, ਕਿਹਾ ਜਾਂਦਾ ਹੈ ਕਿ ਮਹਾਰਾਜ ਇੱਥੇ ਬੈਠ ਕੇ ਭਗਤੀ ਵੀ ਕਰਦੇ ਰਹੇ ਹਨ। ਤੇ ਤੁਸੀਂ ਦੇਖ ਸਕਦੇ ਹੋ ਬੈਠਣ ਦੇ ਲਈ ਇੱਕ ਜਗ੍ਹਾ ਵੀ ਬਣੀ ਹੋਈ ਹੈ। ਇਹ ਬਿਆਸ ਨਦੀ ਦੇ ਵਿੱਚੋਂ ਵਿੱਚ ਇਹ ਪੱਥਰ ਸੁਸ਼ੋਭਿਤ ਹੈ। ਜਦੋਂ ਸਿੱਧ ਸੈਨ ਨੇ ਕਿਹਾ ਕਿ ਔਰੰਗਜ਼ੇਬ ਮੇਰੇ ਤੇ ਜ਼ੁਲਮ ਕਰੇਗਾ, ਤਾਂ ਗੁਰੂ ਜੀ ਨੇ ਰਫਲ ਦਾ ਨਿਸ਼ਾਨਾ ਹਾਂਡੀ, ਮਿੱਟੀ ਦਾ ਜੋ ਭਾਂਡਾ ਸੀ, ਉਸ ਤੇ ਲਗਾਇਆ। ਹਾਂਡੀ ਟੁੱਟੀ ਨਹੀਂ, ਘੁੰਮਦੀ ਹੋਈ ਪਾਣੀ ਦੇ ਵਿੱਚ ਉਲਟ ਗਈ। ਤਾਂ ਗੁਰੂ ਜੀ ਨੇ ਇਹ ਵਰ ਬਖਸ਼ਿਸ਼ ਕੀਤਾ, ਰਾਜਾ ਜੈਸੇ ਬਚੀ ਹੈ ਹਾਂਡੀ, ਤੈਸੇ ਬਚੇਗੀ ਤੇਰੀ ਮਾਂਡੀ। ਜੋ ਮਾਂਡੀ ਕੋ ਲੂਟੇਂਗੇ, ਅਸਮਾਨੀ ਗੋਲੇ ਛੂਟੇਂਗੇ। ਕਿ ਰਾਜਨ, ਜੈਸੇ ਇਹ ਹਾਂਡੀ ਬਚ ਗਈ, ਵੈਸੇ ਹੀ ਉਵੇਂ ਹੀ ਤੇਰਾ ਇਹ ਸ਼ਹਿਰ ਮੰਡੀ ਬਚਿਆ ਰਹੇਗਾ। ਜੋ ਵੀ ਤੇਰੇ ਸ਼ਹਿਰ ਮੰਡੀ ਨੂੰ ਲੁੱਟਣ ਦੀ ਕੋਸ਼ਿਸ਼ ਕਰੇਗਾ ਜਾਂ ਇਸ ਤੇ ਹਮਲਾ ਕਰੇਗਾ, ਤਾਂ ਤੇਰੀ ਰੱਖਿਆ, ਇਸ ਮੰਡੀ ਸ਼ਹਿਰ ਦੀ ਰੱਖਿਆ ਪ੍ਰਭੂ ਆਪ ਕਰੇਗਾ। ਇਹ ਵਰ ਗੁਰੂ ਜੀ ਨੇ ਰਾਜਾ ਸਿੱਧ ਸੈਨ ਨੂੰ ਬਖਸ਼ਿਆ ਸੀ। ਇੱਥੇ ਗੁਰੂ ਜੀ ਦੀਆਂ ਪੰਜ ਨਿਸ਼ਾਨੀਆਂ ਵੀ ਮੌਜੂਦ ਹਨ, ਜਿਨ੍ਹਾਂ ਦੇ ਤੁਸੀਂ ਦਰਸ਼ਨ ਕਰ ਚੁੱਕੇ ਹੋ। ਅੱਜ ਅਸੀਂ ਦਰਸ਼ਨ ਕੀਤੇ ਗੁਰਦੁਆਰਾ ਮੰਡੀ ਸਾਹਿਬ। ਮਨੀਕਰਨ ਸਾਹਿਬ ਜਾਣ ਵਾਲੀਆਂ ਸੰਗਤਾਂ ਇਸ ਸਥਾਨ ਤੇ ਜ਼ਰੂਰ ਵਿਸ਼ਰਾਮ ਕਰਦੀਆਂ ਹਨ, ਲੰਗਰ ਛਕਦੀਆਂ ਹਨ ਤੇ ਇੱਥੋਂ ਅੱਗੇ ਮਨੀਕਰਨ ਸਾਹਿਬ ਵੱਲ ਚਾਲੇ ਪਾਉਂਦੀਆਂ ਹਨ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।